ਸਰ, ਸਰਕਸ ਦੇਖ ਕੇ ਤੁਸੀਂ ਆਏ ਹੋ, ਹੁਣ ਕਿੱਦਾਂ ਦਾ ਲੱਗਿਆ ਤੁਹਾਨੂੰ ਸਰਕਸ ਦੇਖ ਕੇ?
ਸਰਕਸ ਠੀਕ ਹੈਗੀ, ਵਧੀਆ ਦੇਖਣ ਵਾਲੀ ਚੀਜ਼ ਆ। ਬੱਚਿਆਂ ਨੂੰ ਲੈ ਕੇ ਸੈਚਰਡੇ ਸੰਡੇ ਲੋਕਾਂ ਨੂੰ ਦੇਖਣੀ ਚਾਹੀਦੀ ਆ, ਇੰਜੋਏ ਹੁੰਦਾ ਵਧੀਆ।
ਲੋਕੀ ਦੇਖੀ ਗਏ ਅੱਜ ਕੱਲ੍ਹ ਕਹਿੰਦਾ ਵੀ ਮੋਬਾਈਲਾਂ ਤੋਂ ਜ਼ਿਆਦਾ ਰਹਿ ਕੇ ਫਿਜ਼ੀਕਲ ਜਿੱਦਾਂ ਇਹ ਇੱਕ ਦੇਖਦੇ ਨੇ ਆਪਾਂ, ਇਹਦੇ ਨਾਲ ਕੁਛ ਨਾ ਕੁਛ ਬੱਚਿਆਂ ਦੇ ਉੱਤੇ ਅਸਰ ਤਾਂ ਪੈਂਦਾ ਹੀ, ਇੱਦਾਂ ਇਹ ਲੁਪਤ ਹੁੰਦੀ ਜਾਂਦੀ ਚੀਜ਼ਾਂ ਆਉਂਦੀਆਂ ਨੇ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਆ। ਇਹਦੇ ਵਿੱਚ ਬਹੁਤ ਸਰੀਰ ਦੇ ਕਰਤੱਵ ਦਿਖਾਏ ਜਾ ਰਹੇ ਆ। ਸਰਕਸ ਇੱਕ ਐਨਰਜੀ ਆ ਜਿਹੜੀ ਇਹ ਲੋਕਾਂ ਦੇ ਵਿੱਚ ਹੈਗੀ ਆ, ਆਮ ਬੰਦੇ ਦੇ ਵਿੱਚ ਨਹੀਂ ਹੈਗੀ। ਬਹੁਤ ਵਧੀਆ ਚੀਜ਼ ਆ, ਇਹਨੂੰ ਦੇਖਣਾ ਚਾਹੀਦਾ।
ਕੀ ਕਹਿਣਾ ਚਾਹ ਰਹੇ ਮੈਡਮ ਤੁਸੀਂ, ਬੱਚਿਆਂ ਨੂੰ ਨਾਲ ਲੈ ਕੇ ਆਏ ਫੈਮਿਲੀ ਨਾਲ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗਿਆ। ਪਹਿਲੇ ਬਚਪਨ 'ਚ ਵੀ ਦੇਖਦੇ ਸੀ, ਪਹਿਲਾਂ ਵੀ ਦੇਖ ਕੇ ਗਏ ਇੱਥੇ ਸਰਕਸ। ਬਲਕਿ ਦੇਖਣੀ ਚਾਹੀਦੀ ਹੈ, ਮੂਵੀਜ਼ ਤੋਂ ਹਟ ਕੇ ਹੈ, ਬਲਕਿ ਲਾਈਵ ਹੈ, ਬਲਕਿ ਇਹਨਾਂ ਦੀ ਰੋਜੀ ਰੋਟੀ ਦਾ ਸਾਧਨ ਹੈ, ਪੁਰਾਣੀ ਕਲਾ ਹੈ, ਐਨਕਰੇਜ ਕਰਨਾ ਚਾਹੀਦਾ ਆਪਾਂ ਨੂੰ ਇਹਨਾਂ ਨੂੰ। ਲੋਕ ਕਹਿੰਦੇ ਨੇ ਵੀ ਨਾਂਜੀ ਸਰਕਸ ਤਾਂ ਪੁਰਾਣੀ ਚੀਜ਼ ਹੈ ਜੀ, ਅਸੀਂ ਨਹੀਂ ਦੇਖਣ ਜਾਂਦੇ, but we enjoyed a lot, thoroughly we enjoyed a lot.
ਲੋਕ ਬੱਚੇ ਅੱਜ ਕੱਲ੍ਹ ਦੇਖਦੇ ਆ ਮੋਬਾਈਲ ਉੱਤੇ ਆਨਲਾਈਨ ਦੇਖੀ ਜਾਂਦੇ ਨੇ।
ਮੋਬਾਈਲ ਤੋਂ ਬਹੁਤ ਅੱਛਾ ਹੈ, ਮੋਬਾਈਲ ਤਾਂ ਇਹਦੇ ਅੱਗੇ ਕੁਝ ਵੀ ਨਹੀਂ। ਆਪਾਂ ਉਹ ਵੈਸੇ ਵੀਡੀਓ ਦੇਖਦੇ, ਲਾਈਵ ਹੈ, ਐਨਕਰੇਜ ਕਰੋ ਇਹਨਾਂ ਨੂੰ, ਦੇਖਣ ਆਓ, ਨਹੀਂ ਤਾਂ ਪੁਰਾਣੀ ਕਲਾ ਖਤਮ ਹੋ ਜਾਊਗੀ ਜੇ ਆਪਾਂ ਨਹੀਂ ਦੇਖਾਂਗੇ।
ਜਿਹੜਾ ਲੋਕ ਜਿਹੜੇ ਲੋਕੀ ਅਜੇ ਤੱਕ ਨਹੀਂ ਦੇਖਣ ਆਏਗਾ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਮੂਵੀਜ਼ ਤੋਂ ਵੀ ਅੱਛੀ ਹੈ। ਮੈਂ ਤਾਂ ਉਹਨਾਂ ਨੂੰ ਕਹੂੰਗੀ, ਆਪਣੇ ਫਰੈਂਡ ਸਰਕਲ ਨੂੰ ਵੀ ਕਹੂੰਗੀ, ਆਪਣੀ ਕਿੱਟੀਜ਼ ਮੈਂਬਰ ਨੂੰ, ਸਭ ਨੂੰ ਕਹੂੰਗੀ ਕਿ ਪਲੀਜ਼, ਮੈਂ ਵੈਸੇ ਰੌਲਾ ਪਾ ਕੇ ਆਈ ਹਾਂ ਵੀ ਸਾਰੇ ਸਰਕਸ ਤੇ ਚੱਲੋ, ਤੇ ਉਹ ਕਹਿੰਦੇ ਨਹੀਂ ਗਰਮੀ ਹੈ, ਗਰਮੀ ਹੈ, ਪਰ ਇੱਥੇ ਕੋਈ ਐਸੀ ਗਰਮੀ ਵਾਲੀ ਗੱਲ ਨਹੀਂ ਸੀ, ਕੂਲਰ ਲੱਗੇ ਹੋਏ ਨੇ, ਅੱਛਾ ਪ੍ਰਬੰਧ ਹੈ। ਮੈਂ ਕਹਿੰਦੀ ਜ਼ਰੂਰ ਦੇਖੋ ਆ ਕੇ।
ਜਿੱਦਾਂ ਤੁਸੀਂ ਨਾਲ ਮੇਲਾ ਲੱਗਿਆ, ਤੁਸੀਂ ਮੇਲੇ 'ਚ ਵੀ ਜਾ ਕੇ ਦੇਖ ਕੇ ਆਏ ਹੋ?
ਮੇਲੇ 'ਚ ਹੁਣ ਅਸੀਂ ਜਾਵਾਂਗੇ, ਉਹ ਦੁਬਈ ਹੈ, ਅਸੀਂ ਦੁਬਈ ਜਾ ਰਹੇ ਹਾਂ ਹੁਣ।
ਅੱਛਾ, ਤੁਸੀਂ ਵੀ ਇੱਥੇ ਜੀ?
ਹਾਂਜੀ, ਜ਼ਰੂਰ ਇੰਜੋਏ।
ਸਿੰਗਾਪੁਰ ਸਾਡੇ ਘਰ ਤੋਂ ਬਣਿਆ ਹੋਇਆ।
ਮੈਂ ਜੋ ਵੀ ਬਣਦਾ ਲੁਧਿਆਣੇ 'ਚ, ਸਾਡਾ ਦਾਣਾ ਮੰਡੀ ਕੋਲ ਘਰ ਹੈ, ਮੈਂ ਜਿੰਨੇ ਵੀ ਹੈ ਸਾਰੇ ਮੈਂ ਐਕਸਪਲੋਰ ਕਰਦੀ ਹਾਂ। ਮੈਨੂੰ ਮੂਵੀਜ਼ ਨਹੀਂ ਇੰਨੀ ਪਸੰਦ ਜਿੰਨੇ ਮੈਨੂੰ ਇਹ ਅੱਛੇ ਲੱਗਦੇ ਨੇ। ਗਰਮੀ ਜ਼ਰੂਰ ਹੁੰਦੀ ਆ, ਪਰ ਸਰਦੀ 'ਚ ਬੈਸਟ ਰਹਿੰਦੇ ਨੇ। ਪਰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨੇ ਨਾ ਬੜੇ, ਜਿਵੇਂ ਆਪਾਂ ਕਹੀਏ ਪੂਅਰ ਲੋਕ ਲਾ ਲਓ, ਕਿਵੇਂ ਲਾ ਲਓ, ਵੀ ਇਹਨਾਂ ਦਾ ਸਾਧਨ ਹੈ ਇਹ, ਆਪਣਾ ਐਨਕਰੇਜ ਕਰਨਾ ਚਾਹੀਦਾ। ਮੈਨੂੰ ਅੱਛਾ ਲੱਗਦਾ।
ਪਰ ਇੱਕ ਕਲਾ ਨੂੰ ਸਾਂਭੀ ਬੈਠੇ ਨੇ ਨਾ ਇਹ ਵੀ।
ਸਾਂਭੀ ਬੈਠੇ ਨੇ, ਮੈਂ ਉਹੀ ਕਹਿ ਰਹੀ, ਪੁਰਾਣੀ ਕਲਾ ਨਹੀਂ ਤਾਂ ਲੁਪਤ ਹੋ ਜੂਗੀ ਇਹ ਕਲਾ ਜੇ ਆਪਾਂ ਨਹੀਂ ਦੇਖਾਂਗੇ।
ਜਿੱਦਾਂ ਹੁਣ ਦੇਖਿਆ ਨੇ ਬੱਚਿਆਂ ਨੂੰ ਨਹੀਂ ਪਤਾ ਗਾ, ਬੱਚੇ ਮੋਬਾਈਲ ਉੱਤੇ ਰਹਿ ਕੇ ਸਾਰਾ ਕੁਝ ਸਾਰੇ ਦਿਨ ਮੋਬਾਈਲ ਉੱਤੇ ਦੇਖਦੇ ਨੇ।
ਹਾਂਜੀ ਹਾਂਜੀ
ਲੇਕਿਨ ਅੱਜ ਬੱਚਿਆਂ ਨੇ ਲਾਈਵ ਹੋ ਕੇ ਦੇਖਿਆ ਤੇ ਇਹਨਾਂ ਨੂੰ ਦੇਖਣ ਨੂੰ ਵਧੀਆ ਲੱਗਿਆ ਹੋਣਾ ਇਹਨਾਂ ਨੂੰ।
ਬੱਚਿਆਂ ਨੂੰ ਅੱਛਾ ਲੱਗਦਾ ਹੈ, ਹਾਂਜੀ। ਬਲਕਿ ਕਈ ਬੱਚੇ ਤਾਂ ਇਹੋ ਜਿਹੇ ਉਹਨਾਂ ਨੂੰ ਸਰਕਸ ਹੀ ਨਹੀਂ ਪਤਾ ਕੀ ਹੈ, ਕਿਉਂਕਿ ਪੇਰੈਂਟਸ ਦਿਖਾਉਣ ਨਹੀਂ ਜਾਂਦੇ, ਪੇਰੈਂਟਸ ਮੂਵੀ ਥੀਏਟਰ 'ਚ ਹੀ ਲੈ ਕੇ ਜਾਂਦੇ ਨੇ। ਜੇ ਪੇਰੈਂਟਸ ਦੇਖਣਗੇ ਤਾਂ ਬੱਚੇ ਦੇਖਣਗੇ। ਬੱਚਿਆਂ ਦੇ ਇਹਦੇ 'ਚ ਮੋਬਾਈਲ ਵੀ ਬੱਚਿਆਂ ਨੂੰ ਪੇਰੈਂਟਸ ਨੇ ਦਿੱਤੇ ਨੇ, ਇਹ 'ਚ ਬੱਚਿਆਂ ਦਾ ਕਸੂਰ ਨਹੀਂ ਕੋਈ। ਜੰਮਦੇ ਨੂੰ ਬੱਚਿਆਂ ਨੂੰ ਮੋਬਾਈਲ ਦਿੱਤੇ।
ਸ਼ਾਹਰੁਖ ਖਾਨ ਵੀ ਸਰਕਸ ਤੇ ਆਇਆ ਅੱਗੇ।
ਆਮ ਗੱਲਾਂ ਦੇਖੀ ਗਈਆਂ ਨੇ। ਆਪਾਂ ਵੀ ਕਹਿੰਦੇ ਆਪਾਂ ਕਿੱਟੀ ਪਾਰਟੀ ਕਰ ਲੈਂਦੇ ਹਾਂ ਜਾਂ ਹੋਟਲਾਂ ਵਿੱਚ ਜਾ ਕੇ ਕੋਈ ਵੀ ਆਪਣਾ ਦਿਨ ਵਿਸਾਖੀ ਆਉਂਦਾ ਜਾਂ ਹੋਰ ਦਿਨ ਤਿਉਹਾਰ ਆਉਂਦੇ ਨੇ, ਆਪਾਂ ਹੋਟਲਾਂ ਵਿੱਚ ਜਾ ਕੇ ਮਨਾਉਂਦੇ ਹਾਂ, ਲੇਕਿਨ ਇਹ ਚੀਜ਼ਾਂ ਦੇਖ ਕੇ ਬੜਾ ਮਨ ਨੂੰ ਸਕੂਨ ਮਿਲਦਾ ਹੈ।
ਸਕੂਨ ਮਿਲਦਾ ਬੜਾ, ਉਹ ਆਪਣੀ ਅਲੱਗ ਜਗ੍ਹਾ ਉਹਨਾਂ ਦੀ। ਜਦੋਂ ਇੱਥੇ ਇਹ ਐਕਟੀਵਿਟੀਜ਼ ਹੁੰਦੀਆਂ ਨੇ, ਮੈਂ ਕਹਿੰਦੀ ਹੁੰਦੇ ਰਹਿਣ। ਆਈ ਲਵ ਲੁਧਿਆਣਾ, ਸਭ ਤੋਂ ਅੱਛਾ ਸਿਟੀ ਲੁਧਿਆਣਾ ਲੱਗਦਾ। ਲੋਕ ਚੰਡੀਗੜ੍ਹ ਕਹਿੰਦੇ ਨੇ, ਪਰ ਮੈਂ ਲੁਧਿਆਣੇ ਰਹਿੰਦੀ ਹਾਂ, ਮੈਂ ਲੁਧਿਆਣਾ ਨੂੰ ਬੈਸਟ ਕਹੂੰਗੀ। ਇਹ ਚੀਜ਼ਾਂ ਹੁੰਦੀਆਂ ਰਹਿਣ, ਅਸੀਂ ਦੇਖਦੇ ਰਹੀਏ।
ਤੁਸੀਂ ਟੈਲੀਕਾਸਟ ਕਰਦੇ ਹੋ ਤਾਂ ਕਿ ਲੋਕ ਹੋਰ ਆਉਣ।
ਮੈਮ, ਤੁਸੀਂ ਸਰਕਸ ਦੇਖਣ ਆਏ ਹੋ, ਕਿਸ ਤਰ੍ਹਾਂ ਲੱਗਿਆ, ਕਿਸ ਤਰ੍ਹਾਂ
ਬਹੁਤ ਵਧੀਆ, ਬਹੁਤ ਅੱਛਾ ਹੈ, ਬਹੁਤ।
ਜਿਸ ਤਰ੍ਹਾਂ ਆਪਾਂ ਦੇਖਿਆ ਜੀ ਬਚਪਨ ਦੇ ਵਿੱਚ ਆਪਾਂ ਵੀ ਕਹਿੰਦਾ ਜਾਂਦੇ ਰਹੇ ਸਰਕਸ ਦੇਖਣ ਵਾਸਤੇ, ਅੱਜ ਬੱਚਿਆਂ ਨੂੰ ਤੁਸੀਂ ਨਾਲ ਲੈ ਕੇ ਆਏ, ਫੈਮਿਲੀ ਨਾਲ ਲੈ ਕੇ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਛੁੱਟੀਆਂ ਸੀਗੀਆਂ ਬੱਚਿਆਂ ਨੂੰ, ਬੱਚਿਆਂ ਨੂੰ ਚਾਹੀਦਾ ਸੀ ਕੁਝ ਇੰਜੋਏ ਕਰਨ ਨੂੰ। ਬਹੁਤ ਅੱਛਾ ਲੱਗਾ ਬੱਚਿਆਂ ਨੂੰ, ਮਤਲਬ ਖੁਸ਼ ਹੈ ਬੱਚੇ ਆ ਕੇ ਉਰੇ, ਪੂਰੇ ਪੈਸੇ ਵਸੂਲ ਹੈ।
ਜਿੱਦਾਂ ਆਪਾਂ ਦੇਖਿਆ ਗਿਆ ਵੀ ਕਹਿੰਦਾ ਇਹ ਚੀਜ਼ਾਂ ਲੁਪਤ ਹੁੰਦੀਆਂ ਜਾਂਦੀਆਂ ਨੇ, ਬਹੁਤ ਘੱਟ ਰਹਿ ਗਈਆਂ, ਸਾਲ ਬਾਅਦ ਇੱਕ ਅੱਧੀ ਲੱਗਦੀ ਹੈ। ਪਹਿਲਾਂ ਤਾਂ ਬਹੁਤ ਜ਼ਿਆਦਾ ਲੱਗਦੀਆਂ ਸੀਗੀਆਂ ਜਿਹੜਾ ਅਸੀਂ ਜਵਾਨ ਜਾਂ ਆਪਾਂ ਜਵਾਨੀ 'ਚ ਹੁੰਦੇ ਸੀਗੇ, ਤੇ ਹੁਣ ਕੀ ਕਹਿਣਾ ਚਾਹ ਰਹੇ ਹੋ ਉਹਨਾਂ ਨੂੰ?
ਮਤਲਬ ਦੇਖਿਆ ਵੀ ਮਤਲਬ ਬਹੁਤ ਗੈਦਰਿੰਗ ਅੰਦਰ ਕੁਝ ਨਹੀਂ ਸੀ ਹੈ, ਬਹੁਤ ਘੱਟ ਲੋਕ ਸੀਗੇ, ਪਰ ਮੈਂ ਚਾਹੁੰਦੀ ਹਾਂ ਵੱਧ ਤੋਂ ਵੱਧ ਲੋਕ ਦੇਖਣ ਇਹ, ਤਾਂ ਜੋ ਜਿਹੜੇ ਮਤਲਬ ਇਹ ਵਧੀਆ ਮਤਲਬ ਹੈ ਜੋ ਵੀ ਆਪਣਾ ਪ੍ਰੈਜ਼ੈਂਟ ਕਰਦੇ ਆ, ਇਹਨਾਂ ਦਾ ਮਤਲਬ ਵਧੀਆ ਪਾਲਣ ਪੋਸ਼ਣ ਹੋ ਸਕੇ, ਇਹ ਵੀ ਆਪਣਾ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਵਧੀਆ ਕਰ ਸਕਣ।
ਬੱਚੇ, ਤੁਸੀਂ ਪਹਿਲੀ ਵਾਰ ਦੇਖਣ ਆਏ ਹੋ?
ਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਉਹ ਦੇਖ ਕੇ ਬਹੁਤ ਵਧੀਆ ਲੱਗਿਆ ਤੁਹਾਨੂੰ?
ਬਹੁਤ ਵਧੀਆ ਸੀਗਾ। Yes.
ਪਹਿਲਾਂ ਦੇਖੇ ਇੱਦਾਂ ਦੇ ਸਰਕਸ ਜਾਂ ਕਦੇ ਕੋਈ ਮੇਲੇ ਮੁੱਲੇ ਵਿੱਚ ਦੇਖੇ ਇੱਦਾਂ ਦੇ ਤੁਸੀਂ?
ਨਹੀਂ, ਆਨਲਾਈਨ ਹੀ ਦੇਖੇ ਸੀ ਬਸ।
ਆਨਲਾਈਨ ਦੇਖੇ, ਅੱਜ ਦੇਖ ਕੇ ਤੁਸੀਂ ਲਾਈਵ ਦੇਖ ਕੇ ਕਿੱਦਾਂ ਲੱਗਿਆ ਤੁਹਾਨੂੰ?
ਵਧੀਆ ਲੱਗਿਆ।
ਸਰ,
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨਾ ਟੈਂਪਰੇਚਰ ਬਹੁਤ ਲੁਧਿਆਣੇ ਦਾ ਹੈਗਾ ਆ, ਪਰ ਇਹ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਲੁਧਿਆਣੇ ਦੇ ਵਿੱਚ, ਇਸ ਨੂੰ ਮਤਲਬ ਕਿ ਬੱਚਿਆਂ ਨੂੰ ਮਨੋਰੰਜਨ ਵਾਸਤੇ ਚੀਜ਼ਾਂ ਆ ਰਹੀਆਂ। ਸਾਨੂੰ ਚਾਹੀਦਾ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਣ ਆਉਣ, ਤਾਂ ਕਿ ਲੁਧਿਆਣੇ ਵਾਸਤੇ ਹੋਰ ਅੱਛੇ ਤੋਂ ਅੱਛੀਆਂ ਚੀਜ਼ਾਂ ਆਉਣ, ਤਾਂ ਕਿ ਜਿਹੜੇ ਸਾਡੇ ਬੱਚੇ ਆ ਅੰਦਰ ਬਹਿ ਕੇ ਬੈਠਦੇ ਹੈਗੇ ਆ, ਕੁਛ ਬਾਹਰ ਆਉਣ, ਐਕਟੀਵਿਟੀ ਦੇਖਣ, ਤਾਂ ਕਿ ਇਹਨਾਂ ਦਾ ਅੱਗੇ ਤੋਂ ਅੱਗੇ ਮਨੋਰੰਜਨ ਵੱਧ ਤੋਂ ਵੱਧ ਹੋਵੇ।
ਕਿਹੜੀ ਜਗ੍ਹਾ ਤੋਂ ਦੇਖਣ?
ਅਸੀਂ ਲੁਧਿਆਣੇ ਤੋਂ ਲੋਕਲ ਹੈ।
ਤੇ ਜਿੱਦਾਂ ਦਾ ਦੇਖਿਆ ਜਾਂਦਾ ਕਿ ਵੀ ਆਪਾਂ ਮੇਲੇ ਦੇਖੇ ਨੇ, ਜਿੱਦਾਂ ਇਹ ਚੀਜ਼ਾਂ ਬਹੁਤ ਘੱਟ ਗਈਆਂ ਰਹੀਆਂ ਨੇ, ਜੇ ਆਪਾਂ ਲੋਕ ਦੇਖਣ ਆਵਾਂਗੇ ਤਾਂ ਉਸ ਤਰ੍ਹਾਂ ਮਤਲਬ ਇਹਨਾਂ ਨੂੰ ਬੜਾਵਾ ਮਿਲੇਗਾ ਤੇ ਜ਼ਿਆਦਾ ਹੋਣਗੀਆਂ।
ਇਸ ਤਰ੍ਹਾਂ ਨਾ ਵੀ ਅੱਜ ਦਾ ਜਿਹੜਾ ਟਾਈਮ ਹੈ, ਬੱਚੇ ਮੋਬਾਈਲ 'ਤੇ ਜ਼ਿਆਦਾ ਬਿਤਾ ਰਹੇ ਆ, ਪਰ ਸਾਨੂੰ ਅਸੀਂ ਪੇਰੈਂਟਸ ਹੈ, ਸਾਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਮੋਟੀਵੇਟ ਕਰੀਏ, ਉਹ ਬੱਚਿਆਂ ਨੂੰ ਕਹੀਏ ਵੀ ਆਓ ਚੋਂ ਬਾਹਰ ਨਿਕਲੋ। ਇਹ ਜਿਹੜੀਆਂ ਚੀਜ਼ਾਂ ਨਾ ਜੇ ਅਸੀਂ ਨਹੀਂ ਦੇਖਾਂਗੇ, ਇਹ ਇੱਕ ਤਾਂ ਸਰੀਰਕ ਦੀ ਕਸਰਤ ਹੈਗੀ ਹੈ, ਠੀਕ ਹੈ, ਇੱਕ ਸਾਡਾ ਦਿਲ ਪਰਚਾਵਾ ਬੱਚਿਆਂ ਨੂੰ ਵਧੀਆ ਲੱਗਦਾ ਹੈਗਾ, ਅਤੇ ਇੱਕ ਉਹਨਾਂ ਦੀ ਆਇਆ ਇਹ ਬਹੁਤ ਦੂਰੋਂ ਦੂਰੋਂ ਚੱਲ ਕੇ ਜਿਹੜੇ ਆਉਂਦੇ ਹੈਗੇ ਕਲਾਕਾਰ ਆਉਂਦੇ ਸਾਨੂੰ ਦਿਖਾਉਣ ਵਾਸਤੇ। ਸਾਨੂੰ ਚਾਹੀਦਾ ਹੈਗਾ ਇਹਨੂੰ ਵੱਧ ਤੋਂ ਵੱਧ ਆਈਏ, ਵੱਧ ਤੋਂ ਵੱਧ ਇਹਨਾਂ ਦਾ ਅਸੀਂ ਸਾਡਾ ਬੱਚਿਆਂ ਦਾ ਮਨੋਰੰਜਨ ਹੋਵੇ ਔਰ ਇਹਨਾਂ ਦਾ ਜੋ ਹੈਗੇ ਆ ਇਹਨਾਂ ਦਾ ਪੇਟ ਪਾਲਣ ਪੋਸ਼ਣ ਜੋ ਹੈਗੇ ਦੂਰੋਂ ਆਉਂਦੇ ਇਹਨਾਂ ਦਾ ਹੋਣਾ ਚਾਹੀਦਾ ਹੈ।
ਦੇਖਿਆ ਜਾ ਰਿਹਾ ਵੀ ਅੱਜ ਕੱਲ੍ਹ ਮੋਬਾਈਲ ਤੇ ਰਹਿ ਕੇ ਬੱਚੇ ਕਹਿੰਦਾ ਫਿਜ਼ੀਕਲ ਦੇ ਵਿੱਚ ਨਹੀਂ ਆ ਕੇ, ਜਿੱਦਾਂ ਇਹ ਦੇਖਿਆ ਕਿ ਥੋੜ੍ਹਾ ਬਹੁਤਾ ਤਾਂ ਇਹਨਾਂ ਨੂੰ ਹੋਊਗਾ।
ਸਾਨੂੰ ਚਾਹੀਦਾ ਜਿਹੜੇ ਸਕੂਲ ਹੈ ਸਾਡੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਕਰਾਉਣ, ਅਤੇ ਉਹੀ ਚੀਜ਼ਾਂ ਜਿਹੜੀਆਂ ਇਹ ਉਹਨਾਂ ਨੂੰ ਕਰਾਈਆਂ ਗਈਆਂ ਹੈ, ਉਹ ਸਾਡੇ ਸਾਹਮਣੇ ਸਾਨੂੰ ਲਾਈਵ ਪੇਸ਼ ਕਰ ਰਹੇ ਨੇ।
ਕੀ ਨਾਮ ਹੈ ਤੁਹਾਡਾ?
ਸਮਰ।
ਤੁਸੀਂ?
ਮੈਂ ਨੇੜੇ ਹੀ ਆ ਘਰ।
ਕਿਸ ਤਰ੍ਹਾਂ ਲੱਗਾ ਮੇਲਾ ਇਹ?
ਵਧੀਆ ਲੱਗਾ, ਮਤਲਬ ਵਧੀਆ ਐਕਸਪੀਰੀਅੰਸ ਆ।
ਵਧੀਆ ਲੱਗ ਰਿਹਾ। ਕੀ ਦੇਖਿਆ, ਕੀ ਕੀ ਇੰਜੋਏ ਕੀਤਾ ਤੁਸੀਂ ਹੁਣ ਤੱਕ?
ਚੰਡੋਲ ਲਿਆ, ਪੈਂਡੂਲਮ ਲਿਆ, ਆ ਮਿੱਕੀ ਮਾਊਸ ਵਾਲਾ ਲੈ ਕੇ ਹਟੇ ਬਸ ਹੁਣ।
ਵੱਡੇ ਵੱਡੇ ਬੱਚਿਆਂ ਨੂੰ ਨਹੀਂ ਲੈਣ ਦਿੰਦੇ।
ਮੈਂ ਵੀ ਲੈਣਾ ਸੀ।
ਇਹਨੇ ਵੀ ਲੈਣਾ ਸੀ, ਵਿਚਾਰਾ ਬਾਹਰ ਰਹਿ ਗਿਆ।
ਕੀ ਚੀਜ਼ ਹੈ?
ਇਹ ਤੇ ਮਿੱਕੀ ਮਾਊਸ।
ਇਹ ਬੱਚਿਆਂ ਵਾਸਤੇ, ਜ਼ਿਆਦਾ ਬੱਚਿਆਂ ਵਾਸਤੇ ਹੈ।
ਅਸੀਂ ਵੀ ਫਿਰ ਕੀ ਕਰੀਏ?
ਵੱਡੇ ਬੱਚੇ ਆ।
ਹਾਂ, ਵੱਡੇ ਬੱਚੇ ਆਪਾਂ ਵੀ।
ਨਹੀਂ, ਬਾਕੀ ਤਾਂ ਇੰਜੋਏ ਕਰਨ ਵਧੀਆ ਚੀਜ਼ਾਂ ਨੇ।
ਨਹੀਂ ਨਹੀਂ, ਵਧੀਆ, ਫੁੱਲ ਇੰਜੋਏ ਹੋ ਗਿਆ।
ਫੁੱਲ ਇੰਜੋਏ।
ਓਕੇ।
ਕੀ ਕਹਿਣਾ?
ਓਕੇ ਰਿਪੋਰਟ।
ਕੀ ਕੀ ਕਿਹੜਾ ਕਿਹੜਾ ਇੰਜੋਏ ਕੀਤਾ ਤੁਸੀਂ ਹੁਣ ਤੱਕ?
ਸਾਰੇ ਐ ਪੈਂਡੂਲਮ, ਇਹ ਚੰਡੋਲ, ਬਸ।
ਹੋਰ ਕੀ ਚੀਜ਼ਾਂ ਉੱਥੇ ਵਧੀਆ ਦੇਖਣ ਨੂੰ ਮਿਲਦੀਆਂ?
ਖਾਣ
ਖਰੀਦਣ ਦਾ ਵੀ ਸਮਾਨ ਬਹੁਤ ਆ, ਵੈਰਾਈਟੀ ਵਰੂਟੀ ਕੁੜੀਆਂ ਦੀ ਵਾਧੂ ਆ।
ਬੰਦੇ ਵਾਸਤੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਪਹਿਲਾਂ ਹੀ ਹੁੰਦਾ ਹੈਗਾ। ਤੇ ਜਿਹੜੇ ਲੋਕੀ ਨਹੀਂ ਦੇਖਣ ਆਏ ਹੁਣ ਤੱਕ, ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਉਹਨਾਂ ਨੂੰ ਆਹੀ ਕਹੂੰਗੇ, ਆ ਜਾਓ ਵੀ ਫੈਮਿਲੀ ਨਾਲ ਆ ਕੇ ਵਧੀਆ ਇੰਜੋਏ ਹੋ ਜਾਂਦਾ।
ਫੈਮਿਲੀ ਦਾ ਫੁੱਲ ਇੰਜੋਏ ਹੈਗਾ।
ਹਾਂਜੀ, ਉੱਥੇ ਜਿਵੇਂ ਮੰਦਿਰ ਜਿਹਾ ਵੀ ਬਣਾਇਆ ਹੋਇਆ ਵੈਸ਼ਨੋ ਦੇਵੀ ਵਾਲਾ, ਉੱਥੇ ਵੀ ਹੋ ਕੇ ਆਏ ਆ।
ਕਿੱਥੋਂ ਆਏ ਭਾਈ ਤੁਸੀਂ ਆਪਾਂ?
ਮੈਂ ਇੱਥੋਂ ਹੀ ਜੀਕੇ ਸਟੇਟ ਤੋਂ।
ਕਿਸ ਤਰ੍ਹਾਂ ਲੱਗਾ ਮੇਲਾ ਦੇਖਣ ਆਏ ਹੋ, ਕਿਸ ਤਰ੍ਹਾਂ ਲੱਗਿਆ?
ਮੇਲਾ ਇਹਦਾ ਬੱਚਿਆਂ ਦਾ ਵਾ, ਅਸੀਂ ਤਾਂ ਹੁਣ ਵੱਡੇ ਆ, ਬੱਚੇ ਛੋਟੇ ਹੈ ਨਹੀਂ ਕੋਈ।
ਇਹ ਜਿੱਦਾਂ ਦੇਖਿਆ ਜਾਂਦਾ, ਆਪਾਂ ਮੇਲਾ ਦੇਖਣ ਆਏ ਆ, ਇੱਥੇ ਕੁਝ ਨਵੀਂ ਨਵੀਂ ਚੀਜ਼ਾਂ ਬਣਾਈਆਂ ਨੇ ਇਹਨਾਂ ਨੇ।
ਹਾਂ, ਉਹ ਬਣਾਇਆ, ਵਧੀਆ ਬਣਾਇਆ ਹੋਇਆ ਹਾਂ।
ਮੈਮ, ਤੁਸੀਂ ਵੀ ਇੰਜੋਏ ਕਰ ਰਹੇ ਹੋ, ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਪੂਰਾ ਇੰਜੋਏ ਕਰ ਰਹੇ ਹਾਂ, ਬਹੁਤ ਵਧੀਆ ਲੱਗਿਆ ਤੇ ਦੇਖਣ ਨੂੰ ਬਹੁਤ ਕੁਝ ਮਿਲਿਆ।
ਜਿੱਦਾਂ ਬਣਾਇਆ ਲੰਡਨ ਬ੍ਰਿਜ ਬਣਾਇਆ ਜਾਂ ਦੁਬਈ ਸਿਟੀ ਬਣਾਈ ਹੈ, ਮਾਤਾ ਵੈਸ਼ਨੋ ਦੇਵੀ ਦਾ।
ਵੈਸ਼ਨੋ ਦੇਵੀ ਦਾ ਮੰਦਿਰ ਬਣਾਇਆ ਵਾ। ਹਾਂ, ਕੋਈ ਅਲੱਗ ਜਿਹੀ ਚੀਜ਼ ਬਣਾਈ ਹੈ, ਵਧੀਆ।
ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ?
ਹਾਂਜੀ।
ਜਿਹੜਾ
ਇਹੀ ਕਹਿਣਾ, ਬੱਚਿਆਂ ਨੂੰ ਲੈ ਕੇ ਆਇਓ, ਇੰਜੋਏ ਕਰਨ ਇੱਥੇ ਆ ਕੇ ਬੱਚੇ।
ਮੈਂ ਕਵਲਜੀਤ ਸਿੰਘ, ਦੁਗਰੀ ਅਰਬਨ ਸਟੇਟ ਤੋਂ, ਫੇਸ ਟੂ। ਹਾਂਜੀ।
ਦੇਖਣ ਆਏ?
ਹਾਂਜੀ, ਮੇਲਾ ਦੇਖਣ ਹੀ ਆਇਆ ਸਪੈਸ਼ਲ। ਠੀਕ ਲੱਗਾ, ਦੂਜੇ ਪਹਿਲਾਂ ਮੇਲੇ ਨਾਲੋਂ ਥੋੜਾ ਜਿਹਾ ਐਕਸਟਰਾ ਆਰਡੀਨਰੀ ਹੈ, ਸਾਨੂੰ ਅੱਛਾ ਲੱਗਾ ਦੇਖ ਕੇ। ਬਾਕੀ ਫੈਮਿਲੀ ਨਾਲ ਹੀ ਆਏ ਆ।
ਜਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ ਇਹਨਾਂ ਨੇ, ਜਾਂ ਸਿਕਿਉਰਿਟੀ ਦੇ ਪ੍ਰਬੰਧ ਨੇ ਜਾਂ ਐਂਟਰੀ ਦਾ ਜਾਂ ਸਾਫ ਸੁਥਰਾ ਵਾ, ਉਹਨਾਂ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਹਾਂ, ਨਹੀਂ, ਪਹਿਲਾਂ ਨਾਲੋਂ ਅੱਛਾ ਪ੍ਰਬੰਧ ਹੈ, ਸਾਫ ਸੁਥਰਾ ਦੇਖਣ ਨੂੰ ਮਿਲਿਆ, ਫੈਮਿਲੀ ਵਾਲਾ ਹੈਗਾ ਸਾਰਾ ਮਾਹੌਲ ਜਿੱਦਾਂ ਵੀ ਹੈ। Get together.
ਜਿਹੜਾ ਲੋਕੀ ਹਜੇ ਤੱਕ ਨਹੀਂ ਆਏ ਦੇਖਣ ਵਾਸਤੇ, ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਉਹਨਾਂ ਨੂੰ ਇਹ ਕਹਿਣਾ, ਇੱਕ ਵਾਰੀ ਵਿਜ਼ਿਟ ਕਰੋ, ਅੱਛਾ ਹੈ।
ਲੱਕੀ ਹੈ ਜੀ।
ਭਾਈ, ਕਿੱਥੋਂ ਆਏ ਤੁਸੀਂ?
ਰਾਮਪੁਰਾ ਫੁੱਲ ਤੋਂ ਜੀ।
ਮੇਲਾ ਦੇਖਣ ਆਏ ਹੋ, ਕਿਸ ਤਰ੍ਹਾਂ ਲੱਗਿਆ ਮੇਲਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਖਾਸ ਲੱਗਿਆ?
ਹਾਂਜੀ?
ਕੀ ਤੁਹਾਨੂੰ ਜਿਹੜਾ ਵਧੀਆ ਚੀਜ਼ ਇੰਟਰੈਕਟ ਕੀਤੀ ਜਾਂ ਕੀ ਤੇ ਆ?
ਇੱਕ ਤਾਂ ਜਿਹੜਾ ਉਹ ਦੁਬਈ ਵਾਲੀਆਂ ਬਿਲਡਿੰਗਾਂ ਮਤਲਬ ਤਿਆਰ ਕੀਤੀਆਂ ਬੱਚਿਆਂ ਵਾਸਤੇ, ਬਹੁਤ ਵਧੀਆ ਹੈਗਾ, ਵਧੀਆ ਇੰਜੋਏ ਕਰ ਰਹੇ ਆ ਬੱਚੇ ਸਹਿਜ।
ਤੇ ਬੱਚਿਆਂ ਵਾਸਤੇ ਇਹਦਾ ਤੁਸੀਂ ਦੇਖਿਆ ਵਾ, ਤੁਸੀਂ ਬਹੁਤ ਮੇਲੇ ਦੇਖੇ ਹੋਣੇ ਅੱਗੇ, ਇਹ 'ਚ ਅਲੱਗ ਚੀਜ਼ਾਂ ਜਿੱਦਾਂ ਵੈਸ਼ਨੋ ਦੇਵੀ ਮੰਦਿਰ ਬਣਾਇਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਜਾ ਕੇ ਆਇਆ ਹੁਣੇ। ਹਜੇ ਤਾਂ ਸਾਰਾ ਘੁੰਮਣਾ ਹੈ, ਤਾਂ ਐਂਟਰੀ ਹੋਣੀ ਕੀਤੀ, ਥੋੜਾ ਟਾਈਮ ਹੋਇਆ।
ਤੇ ਬੱਚਿਆਂ ਨੇ ਸਵੀਮਿੰਗ ਕੀਤੀ ਬੱਚਿਆਂ ਨੇ?
ਹਾਂਜੀ, ਬਹੁਤ ਵਧੀਆ ਜੀ, ਸਾਰੇ ਜਾ ਕੇ ਆਏ ਜੀ।
ਕੀ ਕਹਿਣਾ ਚਾਹ ਰਹੇ ਹੋ ਲੋਕਾਂ ਨੂੰ ਜਿਹੜਾ ਇੱਥੇ ਵੀ ਆ ਕੇ ਦੇਖਣਾ ਚਾਹੀਦਾ?
ਨਹੀਂ, ਵਧੀਆ ਹੈ ਜੀ, ਬਹੁਤ ਵਧੀਆ ਹੈਗਾ ਸਭ ਕੁਛ।
ਭਾਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਭਾਜੀ, ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਮੇਲਾ ਤੁਹਾਨੂੰ?
ਬਹੁਤ ਅੱਛਾ ਹੈ ਜੀ, ਬੱਚਿਆਂ ਨੂੰ ਘੁੰਮਣ ਫਿਰਨ ਦਾ ਬਹੁਤ ਵਧੀਆ ਇੱਥੇ ਇਹਨਾਂ ਨੇ ਪ੍ਰੋਵਾਈਡ ਕਰਵਾਇਆ ਆ। ਜੋ ਚੀਜ਼ ਆ ਦੇਖਣ ਨੂੰ ਮਿਲ ਰਹੀ ਹੈ ਇੰਨੇ ਘੱਟ ਰੇਟ ਦੇ ਵਿੱਚ, ਬਹੁਤ ਵਧੀਆ ਇੰਜੋਏ ਹੋ ਰਿਹਾ ਹੈ।
ਜਿੱਦਾਂ ਇਹਦਾ ਬਣਾਇਆ ਦੁਬਈ ਦਾ?
ਦੁਬਈ ਥੀਮ ਬਣਾਈ ਹੈ ਜੀ ਇਹਨਾਂ ਨੇ। ਦੁਬਈ ਥੀਮ ਦੇ ਜੋ ਬੰਦੇ ਉੱਥੇ ਨਹੀਂ ਜਾ ਸਕਦੇ, ਇੱਥੇ ਦੇਖ ਕੇ ਇੰਜੋਏ ਕਰ ਸਕਦੇ ਵੀ ਉਹ ਜੋ ਚੀਜ਼ ਇੱਥੇ ਆ, ਉਹੀ ਚੀਜ਼ ਉੱਥੇ ਹੈ।
ਤੇ ਵੈਸ਼ਨੋ
ਵੈਸ਼ਨੋ ਦੇਵੀ ਦੀ ਯਾਤਰਾ ਵਾ, ਉਹ ਵੀ ਬਹੁਤ ਵਧੀਆ ਯਾਤਰਾ ਹੈ ਜੀ, ਅੰਦਰ ਸਾਰਾ ਦਰਸ਼ਨ ਵਧੀਆ ਹੋ ਰਹੇ ਨੇ ਇੱਥੇ।
ਤੇ ਬਾਕੀ ਇਹਨਾਂ ਦਾ ਯਾਰ ਅਰੇਂਜ ਵਗੈਰਾ ਹੈਗਾ, ਸਾਫ ਸੁਥਰਾ ਵਾ ਇਹ?
ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਸਾਫ ਸੁਥਰਾ ਹੈ ਜੀ।
ਲੋਕਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਲੋਕਾਂ ਨੂੰ ਕਹਿਣਾ ਚਾਹ ਰਹੇ ਹਾਂ ਵੀ ਆਪਣਾ ਆਓ, ਵਧੀਆ ਇੰਜੋਏ ਕਰੋ ਇੱਥੇ ਆ ਕੇ।